ਲੈ ਬੋਲੋ ਬਾਈ ਪਹਿਲਾਂ ਤੁਸੀਂ।
ਬੋਲ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਆਪਣੇ ਅੱਜ ਬਈ ਆਏ ਸੀ ਅਸੀਂ ਸੁਨਾਮ, ਸਾਨੂੰ ਫੋਨ ਆਈ ਜਾਂਦੇ ਤਿੰਨ ਚਾਰ ਦਿਨਾਂ ਦੇ ਆਪਣੇ ਭਰਾਵਾਂ ਦੇ ਕਿ ਇੱਥੇ ਇੱਕ ਤਾਂ ਆਸ਼ਕੀ, ਇੱਕ ਚਿੱਟਾ, ਇੱਕ ਸਿਗਨੇਚਰ ਦੇ ਵੇਚਣ ਵਾਲੇ। ਉਹ ਵੀ ਅਸੀਂ ਰੇਡ ਮਾਰਦੇ ਆ। ਮਾੜਾ ਜਿਹਾ ਪਹਿਲਾਂ ਇੱਧਰ ਆ ਗਏ ਕਿਉਂਕਿ ਛੁੱਟੀਆਂ ਹੋ ਗਈਆਂ ਨੇ, ਜਵਾਕ ਵਗ ਜਾਂਦੇ, ਜਿਨ੍ਹਾਂ ਨੂੰ ਚਾਰ ਸੁਣਨਾ ਹੁੰਦਾ ਚਾਰ ਗੱਲਾਂ ਉਹ ਵਗ ਜਾਂਦਾ। ਇਹ ਆਪਣੇ ਮੁੰਡੇ ਸੁਨਾਮ ਦੇ ਆ, ਇਹਨਾਂ ਨੇ ਪੋਸਟਰ ਵੀ ਲਾਇਆ, ਇੱਜ਼ਤ ਕਰੋ ਭੈਣਾਂ ਦੀ, ਕੀ ਫਰਕ ਪੈਂਦਾ ਆਪਣੀ ਆ ਜਾਂ ਗੈਰਾਂ ਦੀ। ਠੀਕ ਹੈ ਬਾਈ ਬਣੇ, ਇਹਨਾਂ ਦੀ ਇੱਜ਼ਤ ਆ ਮਾੜੀ ਰੱਖ ਦਿਓ, ਸਾਡੀ ਵੀ ਰੱਖ ਦਿਓ ਤੇ ਆਪਦੀ ਵੀ ਰੱਖ ਲਿਓ। ਆ ਭਰਾ ਬੋਲਣਗੇ ਪਹਿਲਾਂ ਚਾਰ ਗੱਲਾਂ, ਫਿਰ ਅਸੀਂ ਕਰਾਂਗੇ ਗੱਲ।
ਬਾਈ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਮੇਰਾ ਵੀਰ ਜਿਹੜਾ ਵੀ ਇਹ ਕੰਮ ਕਰਦਾ ਫਿਰ ਗਲਤ ਹੈ ਨਾ। ਸਾਰੇ ਯਾਰ ਦੇਖਦੇ ਨੇ, ਬੱਸ ਸਟੈਂਡ ਹੈ ਨਾ, ਕੋਈ ਵੀ ਬੈਠਦਾ ਹੈਗਾ ਤਾਂ ਆਪਦਾ ਮਾੜਾ ਜਿਹਾ ਦੇਖ ਕੇ ਬੈਠੋ ਹਨਾ, ਪ੍ਰਾਈਵੇਸੀ ਜਗ੍ਹਾ 'ਚ ਲੈ ਜਾਓ ਯਾਰ, ਕੋਈ ਚੱਕਰ ਨਹੀਂ ਹੈਗਾ ਨਾ। ਮੇਰਾ ਵੀਰ ਬਣ ਕੇ ਬਸ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਵੀ ਨਜਾਇਜ਼ ਨਾ ਕਿਸੇ ਨੂੰ ਤੰਗ।
ਐਦੂ ਬਾਅਦ ਇੱਕ ਬੇਨਤੀ ਵੀ ਹੈ ਵੀ ਜੇ ਕੋਈ ਇੱਥੇ ਕੋਈ ਕਿਸੇ ਕੁੜੀ ਨਾਲ ਕੋਈ ਧੱਕਾ ਕਰੂ ਜਾਂ ਕਿਸੇ ਮਾਂ ਭੈਣ ਨਾਲ ਚਿੱਟਾ ਵੇਚੂ, ਉਹਦੀ ਸਰਵਿਸ ਜ਼ਰੂਰ ਹੋਊ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਨਾ, ਆਹ ਪੰਜਾਬੀ ਦੇ ਸਿੱਧੀ ਜੀ ਗੱਲ ਆ, ਫਿਰ ਕਹਿਣਗੇ ਇਹ ਗੁੰਡਾਗਰਦੀ ਕਰਦੇ ਆ, ਕੁਝ ਵੀ ਕਰਦੇ ਆ, ਫਿਰ ਥਾਪੜਾ ਪਰੇਡ ਹੋਊਗੀ। ਜਿਹੜਾ ਵੀ ਬੰਦਾ ਬਿਨਾਂ ਗੱਲ ਤੋਂ ਕਿਸੇ ਦੀ ਧੀ ਭੈਣ ਨੂੰ ਤੰਗ ਕਰੂਗਾ ਜਾਂ ਕੋਈ ਵੀ ਇੱਥੇ ਗੰਦ ਪਾਊ ਅੱਡੇ 'ਚ, ਇਹ ਸਾਡੇ ਭਰਾ ਨੇ, ਇਹਨਾਂ ਨੂੰ ਸਾਡੀ ਫੁੱਲ ਸਪੋਰਟ ਆ ਤੇ ਇਹ ਵੀ ਸਾਡੇ ਭਰਾ ਨੇ ਸਾਰੇ, ਠੀਕ ਹੈ। ਇਹ ਤੋਂ ਬਾਅਦ ਜੇ ਕੋਈ ਕੋਈ ਵੀ ਇੱਥੇ ਗੰਦ ਪਾਊ, ਉਹਦਾ ਸਰਵਿਸ ਕਰਾਂਗੇ, ਸਿੱਧੀ ਜੀ ਗੱਲ ਆ।
ਬਸ ਆ ਵੀ ਬੇਨਤੀ ਆ। ਤੇ ਬਾਈ ਬਣੇ ਧੀਆਂ ਭੈਣਾਂ ਆਪਣੀ ਵੀ ਹੁੰਦੀਆਂ, ਗੱਲਾਂ ਬਾਤਾਂ ਹਰੇਕ ਦੀ ਹੁੰਦੀ ਆ, ਬਾਹਰ ਅੰਦਰ ਪਰਸਨਲ ਹੁੰਦੀ ਆ ਚੀਜ਼। ਬਾਈ ਬਣੇ ਆ ਉੱਤੇ ਧਰ ਕੇ ਯਾਰ ਕੋਈ ਕੁਛ ਕਰੀ ਜਾਂਦਾ, ਕੋਈ ਗੱਲ ਪੱਟੀ ਜਾਂਦਾ, ਗੱਲਾਂ ਬਾਤਾਂ ਹਰੇਕ ਦੀ ਹੁੰਦੀ ਆ। ਕਾਲਜ ਟਾਈਮ ਅਸੀਂ ਪੜ੍ਹੇ ਆ, ਹਰੇਕ ਦੀ ਗੱਲਬਾਤ ਰਹੀ ਆ, ਪਰ ਪਰਸਨਲ ਇਹ ਰਾਹ ਕੋਈ ਗੱਲ ਪੱਟੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਚੁੰਡੀ ਬੰਨੀ ਜਾਂਦਾ। ਇੱਕ ਸਾਨੂੰ ਜਖੇਪਲ ਤੋਂ ਬੰਦਾ ਮਿਲਿਆ, ਬੱਸ 'ਚ ਚੜਿਆ ਹੋਇਆ, ਉਹ ਤੀਵੀਂ ਨੂੰ ਡੱਕਿਆ ਹੋਇਆ, ਸਿਗਨੇਚਰ ਦਾ ਭਾਜੀ ਚਿੱਟਾ ਲਾਇਆ ਸੀ, ਉਹਦੇ ਚੁੰਡੀਆਂ ਵੱਢੀ ਗਿਆ, ਕੁੜੀ ਵਿਆਹੀ ਹੋਈ, ਉਹਦੇ ਜਵਾਕ ਟੰਗਿਆ ਹੋਇਆ ਵਿਚਾਰੀ ਦੇ ਇੱਥੇ ਜਮਾ ਗਰਮੋਂ ਗਰਮੀ, ਉਹ ਤੰਗ ਕਰੀ ਗਿਆ। ਅਸੀਂ ਕੋਲੇ ਬੈਠੇ ਪਿੱਛੇ, ਅਸੀਂ ਬੰਦਿਆਂ ਨੂੰ ਪੁ- ਪੁਲਿਸ ਵਾਲੇ ਬੈਠਾ ਸੀ, ਪੁਲਿਸ ਵਾਲੇ ਨਹੀਂ ਬੋਲਿਆ ਉੱਥੇ, ਪੁਲਿਸ ਵਾਲਾ ਕੋਈ ਨਹੀਂ ਬੈਠਾ, ਵਰਦੀ ਆਉਣ ਵਾਲੇ ਵਰਦੀ ਉਹਦੇ ਪਾਈ ਹੋਈ ਸੀ, ਔਨ ਡਿਊਟੀ ਸੀ ਬੰਦਾ। ਅਸੀਂ ਉੱਠੇ ਤਿੰਨ ਜਾਣੇ ਸੀਗੇ, ਸਾਨੂੰ ਕਹਿੰਦਾ ਸਾਡੇ ਏਰੀਏ 'ਚ ਫਿਰਦਾ, ਕਹਿੰਦਾ ਵੀ ਐਂ ਕੁੱਟਾਂਗੇ ਐਂ ਕੁੱਟਾਂਗੇ, ਮਾਂ ਭੈਣਾਂ ਬੈਠੀਆਂ, ਮੈਂ ਬੋਲ ਨਹੀਂ ਸਕਦਾ। ਉਹ ਬੰਦੇ ਨਾਲ ਅਸੀਂ ਇਹੋ ਜਿਹੀ ਕੁੱਤੇ ਖਾਣੀ ਕਰੀ। ਅੱਜ ਭੈਣ ਸਾਨੂੰ ਸਪੋਰਟ ਕਰਦੀ ਆ, ਕਹਿੰਦੀ ਪੁੱਤ ਤੁਹਾਨੂੰ ਕੋਈ ਟੈਨਸ਼ਨ ਨਹੀਂ ਆਉਣੀ ਚਾਹੀਦੀ, ਅਸੀਂ ਮੂਹਰੇ ਬੈਠਾਂਗੇ ਧਰਨਾ ਧਰ ਕੇ ਬੁੜੀਆਂ। ਜੇ ਸਾਨੂੰ ਆਹ ਭੈਣਾਂ ਮਾਵਾਂ ਭੈਣਾਂ ਸਾਨੂੰ ਸਪੋਰਟ ਕਰਨਗੀਆਂ, ਅਸੀਂ ਕਿਤੇ ਮਰਜ਼ੀ ਭਾਵੇਂ ਮੋਗਾ, ਫਾਜ਼ਿਲਕਾ, ਫਿਰੋਜ਼ ਫਰੀਦਕੋਟ, ਫਿਰੋਜ਼ਪੁਰ, ਪਟਿਆਲਾ, ਚੰਡੀਗੜ੍ਹ, ਜਿੱਥੇ ਵੀ ਜਾਣ ਨੂੰ ਵੀ ਤਿਆਰ ਆ, ਕੋਈ ਚੱਕਰ ਨਹੀਂ। ਖਤਰਾ ਸਾਨੂੰ ਪਤਾ ਸਾਡੇ ਐਂਟੀ ਵੱਧ ਨੇ, ਚਿੱਟੇ ਵਾਲੇ ਵੱਧ ਨੇ, ਸਿਗਨੇਚਰ ਵਾਲੇ ਵੱਧ ਨੇ, ਜਿਹਨੂੰ ਚੁਕਾਉਣੇ ਉਹ ਵੱਧ ਆ। ਸੌ ਪਹਿਲਾਂ ਚੱਲੀ ਜਾਂਦਾ, ਪੰਜ ਸੱਤ ਹੋਰ ਚੱਲ ਪੈਣਗੇ, ਚਾਰ ਵੀਡੀਓ ਦੇਖ ਕੇ ਸੁਧਰਦੇ ਜਾਣਗੇ। ਸਾਡੀ ਆਹ ਸੋਚ ਆ, ਸਾਨੂੰ ਚੇ- ਤੇਲ ਫੂਕਣ ਦਾ ਕੋਈ ਸ਼ੌਂਕ ਨਹੀਂ, ਸਾਡੇ ਕੋਲੇ ਕੋਈ ਟਾਟੇ ਬਿਰਲੇ ਦੇ ਮੁੰਡੇ ਨਹੀਂ, ਆਪਦਾ ਘਰ ਫੂਕ ਕੇ ਫਿਰਦੇ ਆ, ਆਪਦਾ ਘਰ ਛੱਡਿਆ ਬੈਠੇ ਆ। ਕਿ ਚਾਰ ਲੋਕ ਚੱਜ ਦੀਆਂ ਗੱਲਾਂ ਸਿੱਖ ਲੈਣ, ਕਿ ਚਾਰ ਬੰਦੇ ਕੱਲ੍ਹ ਨੂੰ ਯਾਦ ਤਾਂ ਕਰ ਲੈਣਗੇ ਕਿ ਅੱਜ ਬੰਦਾ ਕਹਿ ਕੇ ਗਿਆ ਸੀ। ਬਸ ਆਹ ਬੇਨਤੀ ਆ ਬਈ, ਆਹ ਕਿਰਪਾ। ਇੱਕ ਆਹ ਸਿਗਨੇਚਰ ਵਾਲੇ ਤੇ ਇੱਕ ਆਹ ਚਿੱਟੇ ਚੁੱਟੇ ਵਾਲੇ ਵੀ ਧਿਆਨ ਰੱਖਣ, ਅੱਡੇ ਜਿਹੜਾ ਸਾਨੂੰ ਮਿਲ ਗਿਆ ਅਸੀਂ ਤਾਂ ਕੱਪੜੇ ਪਾੜ ਕੇ ਤੋਰਾਂਗੇ। ਠੀਕ ਹੈ, ਆਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।